ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਫਰੈਂਡ ਤੁਹਾਡਾ ਮੈਂ welcome ਕਰਦੀ ਹਾਂ ਆਪਣੇ Sidhu R K family channel ਦੇ ਵਿੱਚ। ਤੇ ਲਓ ਜੀ ਫਰੈਂਡ, ਅੱਜ ਦਾ ਬਲੌਗ ਆਪਾਂ ਕੀਤਾ ਸੀਗਾ ਸਟਾਰਟ ਦੁਪਹਿਰ ਜੀ ਤੋਂ, ਤੇ ਇੱਥੇ ਮੈਂ ਚੱਲੀ ਸੀਗੀ ਸ਼ਾਨੂ ਨੂੰ ਲੈਣ ਲਈ, ਕਿਉਂਕਿ ਅੱਜ ਰਮਨੀਤ ਦੇ ਡੈਡੀ ਗਏ ਸੀਗੇ ਕੰਮ ਤੇ, ਹਨਾ, ਕੰਮ ਤੇ ਗਏ ਹੋਏ ਨੇ। ਤੁਹਾਨੂੰ ਪਤਾ ਵੀ ਜਿੱਦੇ ਉਹ ਘਰੇ ਹੋਣ ਉਸ ਦਿਨ ਤਾਂ ਚਲੋ ਆਪ ਲੈ ਆਉਂਦੇ ਨੇ, ਛੱਡ ਆਉਂਦੇ ਨੇ, ਪਰ ਜਿਸ ਦਿਨ ਉਹ ਘਰੇ ਨਾ ਹੋਣ, ਕੰਮ ਤੇ ਵਗ ਜਾਣ, ਹੈ ਨਾ, ਫੇਰ ਯਾਨੀ ਕਿ ਡਿਊਟੀ ਮੇਰੀ ਲੱਗ ਜਾਂਦੀ ਆ। ਕਈ ਵਾਰੀ ਤਾਂ ਜੇ ਲੋਕਲ ਹੁੰਦੇ ਨੇ, ਹੈ ਨਾ, ਕੰਮ ਤੋਂ ਵੀ ਆ ਹੀ ਜਾਂਦੇ ਨੇ, ਜੇ ਸੁਨਾਮ ਦੇ ਵਿੱਚ ਹੀ ਹੁੰਦੇ ਨੇ, ਲਵੇ ਲਾਉਣੇ ਹੁੰਦੇ ਨੇ। ਪਰ ਅੱਜ ਬਾਹਰੇ ਗਏ ਹੋਏ ਸੀਗੇ ਆਪਣੇ ਸ਼ਹਿਰ ਤੋਂ ਬਾਹਰ। ਮੈਂ ਕਿਹਾ ਚਲੋ ਹੁਣ ਅੱਜ ਡਿਊਟੀ ਮੇਰੀ ਲੱਗ ਗਈ ਹੈ। ਤੇ ਸਕੂਟੀ ਵੀ ਇੱਥੇ ਫਿਰ ਰਮਨੀਤ ਦੇ ਡੈਡੀ ਨੇ ਕੱਲ੍ਹ ਤਾਂ ਹੀ ਠੀਕ ਕਰਵਾਈ ਸੀਗੀ ਵੀ ਹੁਣ ਇਹਨਾਂ ਨੂੰ ਵੀ ਟਾਈਮ ਨਹੀਂ ਲੱਗਣਾ ਹੈਗਾ ਨਾ ਸ਼ਾਨੂ ਨੂੰ ਲੈ ਕੇ ਆਉਣ ਦਾ। ਤੇ ਚਲੋ ਜੀ, ਇੱਥੇ ਮੈਂ ਡਰਦੀ ਡਰਦੀ ਚਲਾ ਰਹੀ ਸੀਗੀ, ਕਿਉਂਕਿ ਇਹਦੀ ਨਾ ਬ੍ਰੇਕਾਂ ਹਲੇ ਠੀਕ ਕਰਵਾਈਆਂ ਨਹੀਂ ਹੈਗੀਆਂ, ਤਾਂ ਕਰਕੇ। ਤੇ ਇਸ ਤੋਂ ਬਾਅਦ ਲੋ ਜੀ ਆਪਾਂ ਪਹੁੰਚ ਗਏ ਸੀਗੇ ਘਰੇ, ਤੇ ਆਉਂਦੇ ਸਾਰ ਸ਼ਾਨੀ ਦੇਖੋ ਚੱਕ ਲਿਆ ਸੀਗੇ ਆਪਣੇ ਖੇਲ ਖਿਡੌਣੇ, ਗਾਹ ਪਾਉਣਾ ਸ਼ੁਰੂ ਕਰਤਾ ਸੀਗਾ। ਆਉਂਦੇ ਸਾਰ ਆਪਣੀ ਬਾਸਕਿਟ ਚੱਕ ਲੈਂਦਾ, ਤੇ ਮੈਂ ਲੱਗ ਗਈ ਸੀਗੀ, ਮੈਂ ਕਿਹਾ ਚਲੋ ਮੈਂ ਵੀ ਆਪਣਾ ਕੰਮ ਕਰਨ ਲੱਗ ਜਾਂਦੀ ਹਾਂ। ਹੁਣ ਇਹ ਕੁਛ ਕੁ ਸੂਟ ਆਪਣੇ ਪ੍ਰੈਸ ਕਰਨ ਵਾਲੇ ਪਏ ਸੀਗੇ, ਉਹ ਕਰ ਦਿੰਦੀ ਹਾਂ, ਤੇ ਥੋੜ੍ਹੀ ਬਹੁਤੀ ਆਪਾਂ ਕਾਊਂਟਰ ਦੀ ਸੈਟਿੰਗ ਜੀ ਕਰ ਦਿੰਦੇ ਹਾਂ, ਤਾਂ ਕਿ ਪ੍ਰੈਸ ਵਗੈਰਾ ਮੈਂ ਇੱਥੇ ਕਰਕੇ ਰੱਖ ਦੇਵਾਂ, ਤੇ ਜੇ ਕਸਟਮਰ ਆਉਣਗੇ ਨਾਲ ਦੀ ਨਾਲ ਆਪਣੇ ਲੈ ਜਾਣਗੇ, ਹੈ ਨਾ। ਦੋ ਤਿੰਨ ਫੋਨ ਆ ਗਏ, ਲੈ ਕੇ ਜਾਂਦੇ ਨਹੀਂ ਆਉਂਦੇ ਹੈ ਨਹੀਂ ਗੇ। ਮੈਂ ਕਿਹਾ ਚਲੋ ਵੀ ਮੈਂ ਪ੍ਰੈਸ ਕਰਕੇ ਰੱਖ ਦਿੰਦੀ ਹਾਂ। ਮੈਂ ਸੋਚਦੀ ਸੀ ਵੀ ਚਲੋ ਉਹਨਾਂ ਨੂੰ ਮੈਂ ਪਵਾ ਕੇ ਦੇਖ ਲੈਂਦੀ ਹਾਂ ਪਹਿਲਾਂ, ਪਰ ਮੈਂ ਕਿਹਾ ਚਲੋ ਪਹਿਲਾਂ ਪ੍ਰੈਸ ਹੀ ਕਰ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਫਸਟ ਟਾਈਮ ਆਪਣੇ ਤੋਂ ਸੂਟ ਸਟਿਚ ਕਰਵਾਇਆ ਸੀਗਾ, ਹੈ ਨਾ, ਤਾਂ ਕਰਕੇ। ਤੇ ਚਲੋ ਜੀ, ਇੱਥੇ ਬਸ ਫਿਰ ਮੈਂ ਇਹ ਕਰ ਦਿੰਦੀ ਹਾਂ, ਕੀ ਨਾ ਲਿਆ ਕਰਦੇ ਨੇ, ਪਰਦਾ ਲਗਾ ਦਿੰਦੀ ਹਾਂ। ਕੱਲ੍ਹ ਰਮਨੀਤ ਦੇ ਡੈਡੀ ਨੇ ਪਰਦਾ ਉਤਾਰਤਾ ਸੀਗਾ, ਪਤਾ ਨਹੀਂ ਕਿਹੜੀ ਗੱਲ ਪਿੱਛੋਂ ਉਤਾਰਿਆ ਸੀ। ਹਾਂ, ਕੱਲ੍ਹ ਵਿੰਡੋ ਲਗਵਾਈ ਸੀਗੀ ਨਾ, ਮੁੜ ਕੇ ਪਰਦਾ ਲਗਾਇਆ ਹੀ ਨਹੀਂ ਹੈਗਾ, ਤਾਂ ਕਰਕੇ ਮੈਂ ਕਿਹਾ ਚਲੋ ਇਹ ਲਗਾ ਦਿੰਦੀ ਹਾਂ ਮੈਂ। ਯਾਨੀ ਕਿ ਗਿਰਿਆ ਜਿਹਾ ਹੋਇਆ ਬੁਰਾ ਜਿਹਾ ਲੱਗ ਰਿਹਾ ਸੀਗਾ, ਤੇ ਵਿੰਡੋ 'ਚ ਹੁਣ ਵਧੀਆ ਰੋਸ਼ਨੀ ਵੀ ਆ ਰਹੀ ਸੀਗੀ, ਹਵਾ ਵੀ, ਹਵਾ ਕਰਕੇ ਅੱਜ ਠੰਡੀ ਹਵਾ ਚੱਲ ਰਹੀ ਸੀਗੀ ਆਪਣੇ। ਸਵੇਰੇ ਥੋੜ੍ਹਾ ਕੁ ਮੀਂਹ ਪਿਆ ਸੀਗਾ, ਉਹਦੇ ਕਰਕੇ ਹੁਣ ਠੰਡੀ ਹਵਾ ਚੱਲ ਰਹੀ ਸੀ, ਇਸ ਕਰਕੇ ਮੈਂ ਅੱਧੀ ਵਿੰਡੋ ਹੁਣ ਖੋਲ੍ਹ ਲਈ ਸੀਗੀ, ਇੱਕ ਬੰਦ ਕਰਤੀ ਸੀਗੀ, ਤਾਂ ਕਿ ਰੋਸ਼ਨੀ ਵੀ ਆਈ ਜਾਵੇ, ਹਵਾ ਵੀ ਆਈ ਜਾਵੇ। ਤੇ ਪਰਦਾ ਮੈਂ ਕਰਤਾ ਸੀਗਾ ਥੋੜ੍ਹਾ ਕੁ ਸਾਈਡ।
ਗਰਮੀ ਵੀ ਲੱਗਦੀ ਸੀਗੀ। ਜਦੋਂ ਹਵਾ ਚੱਲਦੀ ਹੈ ਦੇਖੋ, ਉਦੋਂ ਤਾਂ ਗਰਮੀ ਐ ਹੁੰਦਾ ਵੀ ਹਾਏ ਕਿੰਨੀ ਸੋਹਣੀ ਹਵਾ ਚੱਲਦੀ ਹੈ, ਜਦੋਂ ਬੁੱਲਾ ਜਾਂਦਾ ਹਵਾ ਦਾ, ਬਾਅਦ 'ਚ ਫਿਰ ਗਰਮੀ ਜਿਹੀ ਹੋ ਜਾਂਦੀ ਐ ਹੋ ਰਿਹਾ। ਤੇ ਇੱਥੇ ਮੈਨੂੰ ਨਾ ਬਾਸੀਆਂ ਬਹੁਤ ਜ਼ਿਆਦਾ ਆ ਰਹੀਆਂ ਨੇ, ਕਿਉਂਕਿ ਨਾ ਹੁਣ ਮੈਂ ਚਾਹ ਨਾ ਥੋੜ੍ਹੀ ਜਿਹੀ ਕੁ ਛੱਡ ਰੱਖੀ ਹੈ ਦੁਪਹਿਰ ਦੀ, ਪੀਣ ਵਾਲੀ ਪੀਂਦੀ ਨਹੀਂ ਹੈਗੀ ਮੈਂ। ਤੇ ਹੁਣ ਬਾਸੀਆਂ ਮੈਨੂੰ ਗਿਆਰਾਂ ਕੁ ਵਜੇ ਜਿਹੜੀ ਚਾਹ ਪੀਂਦੀ ਹੁੰਦੀ ਸੀਗੀ ਉਹ ਪੀਤੀ ਨਹੀਂ ਹੈਗੀ, ਤਾਂ ਹੀ ਆ ਰਹੀਆਂ ਨੇ। ਮੈਂ ਕਿਹਾ ਪਰ ਮੈਂ ਚਾਹ ਨਹੀਂ ਪੀਣੀ ਹੈਗੀ, ਮੈਂ ਕਿਹਾ ਮੈਂ ਛੱਡਦੀ ਹਾਂ ਹੁਣ ਚਾਹ ਪੀਣੀ। ਤੇ ਇੱਥੇ ਚਲੋ ਜੀ ਮੈਂ ਕਰਨ ਲੱਗ ਗਈ ਸੀਗੀ ਹੁਣ ਪ੍ਰੈਸ ਵਗੈਰਾ। ਦੋ ਸੂਟ ਸੀਗੇ ਆਪਣੇ ਪ੍ਰੈਸ ਕਰਨ ਵਾਲੇ, ਬਾਕੀ ਯਾਨੀ ਕਿ ਕਰਕੇ ਰੱਖਤੇ ਸੀਗੇ ਮੈਨੇ ਵੀ ਜਦੋਂ ਕਸਟਮਰ ਆਉਣਗੇ ਆਪਣੇ ਲੈ ਜਾਣਗੇ। ਇਹੀ ਦੋ ਸੂਟ ਰਹਿ ਗਏ ਸੀਗੇ ਮੇਰੇ। ਤੇ ਚਲੋ ਜੀ ਇੱਥੇ ਹੁਣ ਮੈਂ ਪ੍ਰੈਸ ਵਗੈਰਾ ਕਰ ਦਿੰਦੀ ਹਾਂ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਹੋ, ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਹੈ ਨਾ। ਤੇ ਆਹ ਦੇਖੋ ਹੈ ਨਾ ਸੋਫਾ ਇੱਥੇ ਪਿਆ, ਤੇ ਕਈ ਕਮੈਂਟ ਮੈਨੂੰ ਆਏ ਨੇ ਵੀ ਇੱਥੇ ਇਸ ਸਾਈਡ ਤੁਸੀਂ ਵੀ ਇਕੱਲੇ ਸੋਫੇ ਰੱਖ ਲਓ, ਉਧਰਲੀ ਸਾਈਡ ਮਸ਼ੀਨਾਂ। ਇੱਕ ਅੱਧੇ ਕਮੈਂਟ ਐਵੇਂ ਆਏ ਵੀ ਤੁਸੀਂ ਇੱਧਰਲੀ ਸਾਈਡ ਇਕੱਲੀਆਂ ਮਸ਼ੀਨਾਂ ਰੱਖ ਲਓ ਤੇ ਉਧਰਲੀ ਸਾਈਡ ਸੋਫੇ ਹੈ ਨਾ। ਮੈਨੂੰ ਯਾਨੀ ਕਿ ਸੋਫਾ ਇੱਧਰਲੀ ਸਾਈਡ ਵੀ ਥੋੜ੍ਹਾ ਕੁ ਠੀਕ ਲੱਗ ਰਿਹਾ, ਕਿਉਂਕਿ ਅੱਜ ਜਦੋਂ ਮੈਂ ਸਲਵਾਰਾਂ ਕਟਿੰਗ ਕੀਤੀਆਂ ਸੀਗੀਆਂ ਨਾ, ਤੇ ਜਦੋਂ ਰੈਸਟ ਕਰਨੀ ਸੀਗੀ ਹੈ ਨਾ, ਮੈਂ ਥੋੜ੍ਹਾ ਕੁ ਇੱਥੇ ਲੇਟ ਵੀ ਗਈ ਸੀਗੀ, ਮੈਨੂੰ ਵਧੀਆ ਵੀ ਲੱਗਿਆ ਵੀ ਮੈਂ ਕਿਹਾ ਇਹ ਵੀ ਵਧੀਆ। ਅਗਰ ਜੇ ਆਪਾਂ ਬੈੱਡ 'ਤੇ ਜਾ ਕੇ ਲੇਟ ਜਾਂਦੇ ਹਾਂ ਤਾਂ ਫਿਰ ਨੀਂਦ ਆਉਣ ਲੱਗ ਜਾਂਦੀ ਹੈ ਹੈ ਨਾ, ਵੀ ਰੈਸਟ ਜੇ ਕਰਨੀ ਹੋਵੇ ਵਧੀਆ। ਬਾਕੀ ਚਲੋ ਦੇਖਦੇ ਹਾਂ। ਇੱਥੇ ਦੇਖੋ ਮੈंने ਤਿੰਨ ਚਾਰ ਸਲਵਾਰਾਂ ਮੈਂ ਕਟਿੰਗ ਕਰਕੇ ਰੱਖ ਲਈਆਂ ਸੀਗੀਆਂ ਪ੍ਰੈਸ, ਦੋ ਸੂਟ ਆਪਣੇ ਹੋ ਗਏ ਸੀਗੇ। ਮੈਂ ਚਲੋ ਜੀ ਜਦੋਂ ਮਰਜ਼ੀ ਕਸਟਮਰ ਆਉਣ, ਤੇ ਹੁਣ ਆਪਣੀ ਸਿਰਦਰਦੀ ਨਹੀਂ ਹੈਗੀ, ਕਿਉਂਕਿ ਉਹਨਾਂ ਦੇ ਕਈ ਫੋਨ ਆ ਗਏ ਸੀਗੇ, ਆ ਰਹੇ ਨਹੀਂ ਸੀਗੇ, ਹੁਣ ਆਉਂਦੇ ਹੁਣ ਆਉਂਦੇ ਆ ਐਂ ਕਹੀ ਜਾਂਦੇ ਸੀਗੇ। ਤੇ ਇੱਥੇ ਬਸ ਮੈਂ ਹੁਣ ਮੈਂ ਰੀਲਾਂ ਵਗੈਰਾ ਮੈਚ ਕਰ ਲੈਂਦੀ ਹਾਂ, ਨਾਲ ਦੀਆਂ ਮਿਲਾ ਲੈਂਦੇ ਆਪਾਂ ਸਲਵਾਰਾਂ ਦੇ, ਕਿਉਂਕਿ ਇਹ ਦੀਦੀ ਨੂੰ ਦੇ ਕੇ ਆਵਾਂਗੇ। ਤੇ ਇਹ ਸੀਗੀਆਂ ਸ਼ਾਨੂ ਦੀਆਂ ਐਨਕਾਂ, ਮੈਂ ਲਾ ਕੇ ਦੇਖਦੀ ਸੀਗੀ ਵੀ ਕਿਵੇਂ ਦੀ ਲੱਗਦੀਆਂ ਨੇ। ਤੇ ਚਲੋ ਜੀ ਇੱਥੇ ਮੈਂ ਰੀਲਾਂ ਵਗੈਰਾ ਨਾਲ ਦੀਆਂ, ਤੇ ਕਈ ਵਾਰੀ ਜੇ ਕਲਰ ਇਹ 'ਚੋਂ ਮੈਚ ਕਰ ਜਾਂਦਾ ਤਾਂ ਠੀਕ ਹੈ, ਨਹੀਂ ਤਾਂ ਫਿਰ ਹੋਰ ਮੰਗਾਉਣੀ ਪੈਂਦੀਆਂ ਨੇ। ਪਰ ਪਹਿਲਾਂ ਮੈਂ ਇਸੇ 'ਚੋਂ ਹੀ ਯਾਨੀ ਕਿ ਲੱਭਦੀ ਹੁੰਦੀ ਹਾਂ ਨਾ, ਨਹੀਂ ਤਾਂ ਫਿਰ ਇਹ ਸਾਰੀ ਵੇਸਟ ਹੋ ਜਾਂਦੀਆਂ ਨੇ ਇਸ ਕਰਕੇ। ਤੇ ਇੱਥੇ ਵੈਸੇ ਰਮਣੀਤ ਦੇ ਡੈਡੀ ਵੀ ਫਿਰ ਆਏ ਗਏ ਸੀਗੇ ਕੰਮ ਤੋਂ, ਮੈਂ ਕਿਹਾ ਚਲ ਇਹ ਆ ਤਾਂ ਗਏ ਨੇ, ਅਗਰ ਜੇ ਕੋਈ ਨਹੀਂ ਮਿਲੀ ਤਾਂ ਇਹ ਲੈ ਆਉਣਗੇ। ਪਰ ਮੈਂ ਇਹਨਾਂ ਨੂੰ ਕਿਹਾ ਨਹੀਂ ਹੈਗਾ, ਕਿਉਂਕਿ ਹੁਣ ਹੀ ਉਹ ਵਿਚਾਰੇ ਕੰਮ ਤੋਂ ਆਏ ਨੇ, ਦੂਰੋਂ ਦੂਰੋਂ ਆਏ ਸੀਗੇ ਮੋਟਰਸਾਈਕਲ 'ਤੇ। ਮੈਂ ਕਿਹਾ ਚਲੋ ਥੋੜ੍ਹੀ ਬਹੁਤੀ ਆਪਣੀ ਰੈਸਟ ਕਰ ਲੈਣਗੇ। ਤੇ ਇਹਨਾਂ ਨੂੰ ਫਿਰ ਮੈਂ ਹੁਣ ਰੋਟੀ ਵਗੈਰਾ ਵੀ ਬਣਾ ਕੇ ਦੇਣੀ ਹੈ ਨਾ। ਮੈਂ ਚਲੋ ਜਿਹੜੀ ਮਿਲ ਜਾਣਗੇ ਇੱਕ ਵਾਰੀ ਉਹ ਲੈ ਜਾਣਗੇ, ਬਾਕੀ ਫਿਰ ਮੈਂ ਸ਼ਾਮ ਨੂੰ ਰਮਨੀਤ ਦੇ ਡੈਡੀ ਤੋਂ ਮੰਗਵਾ ਲਵਾਂਗੀ ਹੈ ਨਾ। ਤੇ ਅੱਜ ਮੈंने ਇੱਥੇ ਫਸਟ ਟਾਈਮ ਇੱਥੇ ਯਾਨੀ ਕਿ ਖੁੱਲ੍ਹੇ ਜਿਹੇ 'ਚ ਸਲਵਾਰਾਂ ਕੱਟੀਆਂ ਨੇ, ਬਹੁਤ ਯਾਨੀ ਕਿ ਵਧੀਆ ਲੱਗਿਆ ਮੈਨੂੰ। ਨਹੀਂ ਤਾਂ ਯਾਨੀ ਕਿ ਮੈਨੂੰ ਜਾਂ ਤਾਂ ਮੈਨੂੰ ਉਸ ਕਮਰੇ ਦੇ ਵਿੱਚ ਕੱਟਣੀ ਪੈਂਦੀ ਸੀਗੇ ਜੇ ਬੈੱਡਰੂਮ ਦੇ ਵਿੱਚ, ਪਰ ਇੱਥੇ ਮੈਨੂੰ ਬਹੁਤ ਵਧੀਆ ਲੱਗਿਆ। ਬੱਚੇ ਅੰਦਰ ਆਪਣਾ ਟੀ ਵੀ ਵਗੈਰਾ ਦੇਖੀ ਗਏ ਸੀਗੇ, ਚਲੋ ਮੈਂ ਇੱਧਰ ਆਪਣਾ ਲੱਗੀ ਰਹੀ ਸੀਗੀ ਹੈ ਨਾ। ਤੇ ਵੈਸੇ ਇੱਥੇ ਹੁਣ ਮੈਂ ਬੁਕਰਮ ਵਗੈਰਾ ਦੇ ਦਿੰਦੀ ਹਾਂ। ਬੁਕਰਮ ਤਾਂ ਮੈਂ ਕੱਲ੍ਹ ਰਮਨੀਤ ਦੇ ਡੈਡੀ ਤੋਂ ਮੰਗਵਾ ਲਈ ਸੀਗੀ। ਅੱਜ ਇਹਨਾਂ ਨੇ ਬੁਕਰਮ ਯਾਨੀ ਕਿ ਠੀਕ ਦਿੱਤੀ ਹੈ, ਨਹੀਂ ਤਾਂ ਅੱਗੇ ਨਾ ਕਈ ਵਾਰੀ ਕਾਣ 'ਚ ਦੇ ਦਿੰਦੇ ਨੇ ਇਹ।
ਤਾਂ ਫਿਰ ਸਾਰੀ ਬੁਕਰਮ ਕਾਨ 'ਚ ਜਾਂਦੀ। ਪਿਛਲੀ ਵਾਰੀ ਬਹੁਤ ਜ਼ਿਆਦਾ ਬੁਕਰਮ ਖਰਾਬ ਹੋਈ ਸੀਗੀ, ਫਿਰ ਉਹ ਮੋੜਨੀ ਭੁੱਲ ਗਏ ਸੀਗੇ ਤੇ ਇਸ ਵਾਰੀ ਤਾਂ ਚਲੋ ਠੀਕ ਦਿੱਤੀ ਹੈ। ਮੈਂ ਰਮਨੀਤ ਦੇ ਡੈਡੀ ਨੂੰ ਕਹਿੰਦੀ ਹੁੰਦੀ ਹਾਂ ਵੀ ਕਾਨ 'ਚ ਬੁਕਰਮ ਨਾ ਲੈ ਕੇ ਆਇਆ ਕਰੋ, ਕਿਉਂਕਿ ਮੈਨੂੰ ਆਦਤ ਹੈ ਨਾ, ਮੈਂ ਕੈਂਚੀ ਨਾਲ ਨਹੀਂ ਕੱਟਦੀ ਹੈਗੀ ਤੇ ਜਿੰਨੀ ਆਪਾਂ ਸਿੱਧੀ ਹੱਥ ਨਾਲ ਫਾੜ ਕੇ ਕੱਟਦੇ ਬੁਕਰਮ ਉਨੀ ਵਧੀਆ ਨਿਕਲਦੀ ਹੈ। ਕੈਂਚੀ ਨਾਲ ਤਾਂ ਫਿਰ ਵੀ ਥੋੜ੍ਹੀ ਬਹੁਤੀ ਟੇਢੀ ਜਿਹੀ ਹੋ ਜਾਂਦੀ ਹੈ। ਤੇ ਚਲੋ ਜੀ, ਇੱਥੇ ਆਪਾਂ ਸਲਵਾਰਾਂ ਵਗੈਰਾ ਮੈਂ ਪੈਕ ਕਰਕੇ ਰੱਖ ਦਿੰਦੀ ਹਾਂ ਤੇ ਜਦੋਂ ਰਮਣੀਤ ਚਲੋ ਟਿਊਸ਼ਨ ਵਗੈਰਾ ਜਾਊਗਾ, ਉਹਦੇ ਮੈਂ ਹੱਥ ਮੈਂ ਭੇਜ ਦੇਵਾਂਗੀ। ਤੇ ਇੱਥੇ ਬਸ ਫਿਰ ਮੈਂ ਇਹ ਕਰਨ ਤੋਂ ਬਾਅਦ ਨਾਲ ਦੀ ਨਾਲ ਮੈਂ ਬਹਿ ਜਾਵਾਂਗੀ ਮਸ਼ੀਨ 'ਤੇ। ਨਹੀਂ, ਇਸ ਤੋਂ ਬਾਅਦ ਫਿਰ ਮੈਂ ਸੱਚ ਕਰਨੀ ਹੈ, ਰਮਨੀਤ ਦੇ ਡੈਡੀ ਨੂੰ ਰੋਟੀ ਪਾਣੀ ਦਿੱਤਾ ਸੀਗਾ, ਫਿਰ ਸ਼ਾਨੂ ਨੂੰ ਸਵਾਉਣਾ ਸੀਗਾ ਹੈ ਨਾ। ਉਹਨਾਂ ਨੂੰ ਸਵਾ ਕੇ ਫਿਰ ਮੈਂ ਮਸ਼ੀਨ 'ਤੇ ਥੋੜ੍ਹਾ ਇੱਕ ਅੱਧਾ ਘੰਟਾ ਕੁ ਆਪ ਵੀ ਰੈਸਟ ਕਰਕੇ ਫਿਰ ਮੈਂ ਮਸ਼ੀਨ 'ਤੇ ਆਪਣੀ ਲੱਗ ਗਈ ਸੀਗੀ ਸ਼ਰਟ ਵਗੈਰਾ ਕਟਿੰਗ ਸਟਿਚ ਕਰਨ। ਇਹਨੂੰ ਕਹਿ ਰਹੀ ਹਾਂ ਮੈਂ ਤਾਂ। ਤੇ ਲੋ ਜੀ, ਇੱਥੇ ਆਪਣਾ ਸੂਟ ਮੈਂ ਸਟਿਚ ਕਰਨ ਲੱਗ ਗਈ ਸੀਗੀ। ਇਹ ਆਪਾਂ ਨੇ ਰੈਡੀ ਕਰ ਲਿਆ, ਇਹ ਗਲਾ ਹੋ ਗਿਆ ਰੈਡੀ, ਠੀਕ ਹੈ ਜੀ। ਤੇ ਬਾਕੀ
ਭੋਗ ਪੱਕਦੀ ਹੋਈ।
ਆ ਦੇਖੋ ਜੀ, ਇੱਥੇ ਲੱਗੇ ਨੇ ਹੁਣ ਰੰਗ ਕਰਨ, ਪੇਂਟ। ਆਹ ਪੇਂਟ ਲੈ ਕੇ ਆਏ ਨੇ, ਆਹ ਵਾਲਾ ਏਸ਼ੀਅਨ ਪੇਂਟ। ਇਹ ਸ਼ਾਇਦ ਪ੍ਰਾਈਮਰ ਹੈ, ਸ਼ਾਇਦ ਇੱਕ ਪ੍ਰਾਈਮਰ ਹੈ ਇਹਨਾਂ 'ਚ, ਇੱਕ ਕਲਰ ਹੈ ਇਹਨਾਂ 'ਚ। ਠੀਕ ਹੈ ਜੀ। ਤੇ ਲਓ ਜੀ ਫਰੈਂਡ, ਇੱਥੇ ਫਿਰ ਮੈਂ ਹੈ ਨਾ ਸ਼ਰਟ ਆਪਣੀ ਛੱਡ ਕੇ ਫਿਰ ਕਸਟਮਰ ਦਾ ਕਿਸੇ ਦਾ ਫੋਨ ਆ ਗਿਆ ਸੀਗਾ, ਉਹ ਕਹਿੰਦੇ ਸਾਡੀ ਅਲਟਰਾ ਪਈਆਂ ਨੇ ਕਰਨ ਵਾਲੀਆਂ। ਮੈਂ ਕਿਹਾ ਚਲੋ ਮੈਂ ਪਹਿਲਾਂ ਤੁਹਾਡੀਆਂ ਅਲਟਰਾ ਹੀ ਕਰ ਦਿੰਦੀ ਹਾਂ। ਫਿਰ ਇਹ ਸ਼ਰਟ ਅੱਧ ਵਿਚਾਲੇ ਜੀ ਰਹਿ ਗਈ ਸੀਗੀ, ਬਾਕੀ ਸਾਰੀ ਰੈਡੀ ਹੋ ਗਈ ਸੀਗੀ, ਸਿਰਫ ਸਲੀਵਸ ਵਗੈਰਾ ਰਹਿ ਗਈਆਂ ਸੀਗੀਆਂ ਲਾਉਣ ਵਾਲੀਆਂ। ਮੈਂ ਚਲੋ ਮੈਂ ਬਾਅਦ 'ਚ ਲਗਾ ਦੇਵਾਂਗੀ, ਕਿਉਂਕਿ ਹੁਣ ਇੱਥੇ ਨਾ ਟਾਈਮ ਜ਼ਿਆਦਾ ਹੋ ਗਿਆ ਸੀਗਾ। ਤੇ ਇੱਥੇ ਆਇਆ ਸੀਗਾ ਮੇਰਾ ਦਿਓਰ, ਸ਼ਾਇਦ ਇਹਨਾਂ ਨੇ ਕੰਮ 'ਤੇ ਜਾਣਾ ਸੀਗਾ। ਇਹਨਾਂ ਦਾ ਕੰਮ ਯਾਨੀ ਕਿ ਇਕੱਠੇ ਇੱਕੋ ਹੀ ਕੰਮ ਹੈ ਨਾ, ਤਾਂ ਫਿਰ ਇਕੱਠੇ ਹੀ ਵਗ ਜਾਂਦੇ ਹੁੰਦੇ ਨੇ। ਸ਼ਾਇਦ ਕੰਮ 'ਤੇ ਹੀ ਜਾਣਾ ਸੀਗਾ, ਤਾਂ ਹੀ ਮੈਨੂੰ ਲੱਗਦਾ ਗਏ ਨੇ। ਬਾਕੀ ਮੇਰੇ ਧਿਆਨ 'ਚ ਨਹੀਂ ਹੈਗਾ ਵੀ ਕੀ ਕੰਮ ਗਏ ਕੀ ਕੰਮ ਗਏ ਨੇ, ਹੈ ਨਾ। ਤੇ ਵੈਸੇ ਉੱਥੇ ਹੀ ਰਮਨੀਤ ਦੇ ਡੈਡੀ ਹੁਣ ਬਸ ਤਾਂ ਹੀ ਕੱਪੜੇ ਵਗੈਰਾ ਆਪਣੇ ਚੇਂਜ ਕਰਦੇ ਸੀਗੇ। ਤੇ ਬਸ ਮੈਨੂੰ ਐ ਸੀਗਾ ਮੈਂ ਫਟਾਫਟ ਝਾੜੂ ਲਗਾ ਦੇਵਾਂ, ਕਿਉਂਕਿ ਟਾਈਮ ਹੋ ਰਿਹਾ ਸੀਗਾ। ਇੱਥੇ ਅੱਜ ਪਹਿਲੀ ਵਾਰੀ ਰਮਨੀਤ ਦੇ ਡੈਡੀ ਨੇ ਮੈਨੂੰ ਟੋਕਿਆ ਨਹੀਂ ਹੈਗਾ, ਨਹੀਂ ਤਾਂ ਮੈਨੂੰ ਟੋਕਦੇ ਨੇ ਹੈ ਨਾ, ਸ਼ਾਮ ਦੇ ਟਾਈਮ ਐਵੇਂ ਝਾੜੂ ਚੱਕਣ ਨਹੀਂ ਦਿੰਦੇ ਹੈਗੇ ਜਦੋਂ ਟਾਈਮ ਜ਼ਿਆਦਾ ਹੋ ਜੇ। ਪਰ ਸ਼ਾਇਦ ਇਹਨਾਂ ਨੇ ਕੰਮ ਕੰਮ ਕਰਨੀ ਸੀਗਾ, ਇਹਨਾਂ ਦਾ ਦਿਮਾਗ ਵੀ ਕੰਮ 'ਤੇ ਜਾਣਾ ਤਾਂ ਕਰਕੇ। ਤੇ ਝਾੜੂ ਵੀ ਇੱਥੇ ਮੈਂ ਤਾਂ ਹੀ ਲਗਾ ਰਹੀ ਸੀਗੀ ਸ਼ਾਮ ਨੂੰ, ਕਿਉਂਕਿ ਆਪਣਾ ਜੋ ਹੈ ਨਾ ਲੀਰਾ ਵਗੈਰਾ ਕੁਛ ਵੀ ਪਿਆ ਹੋਵੇ ਥੱਲੇ ਹੈ ਨਾ, ਉਹ ਹਰ ਇੱਕ ਚੀਜ਼ ਯਾਨੀ ਕਿ ਉੱਪਰ ਮੂੰਹ 'ਚੋਂ ਚੱਕ ਕੇ ਪਾ ਜਾਂਦਾ ਹੈ ਨਾ। ਤੇ ਉਹ ਆਪਾਂ ਨੇ ਦਵਾਈ ਇਹਦੀ ਲਿਆਤੀ ਹੈ, ਬਾਕੀ ਦੇਖਦੇ ਆ ਫਰਕ ਪੈਂਦਾ ਕਿ ਨਹੀਂ, ਦੋ ਵਾਰੀ ਤਾਂ ਦੇਤੀ ਹੈ। ਤੇ ਇੱਥੇ ਵੈਸੇ ਇਹ ਚੱਲੇ ਸੀਗੇ ਕੰਮ 'ਤੇ, ਤੇ ਮੈਂ ਫਟਾਫਟ ਲਗਾ ਦਿੰਦੀ ਹਾਂ। ਮੈਂ ਕਿਹਾ ਝਾੜੂ, ਮੈਂ ਕਿਹਾ ਨਹੀਂ ਇਹ ਮੈਨੂੰ ਟੋਕ ਦੇਣਗੇ। ਇੰਨਾ ਯਾਨੀ ਕਿ ਵਹਿਮ ਮੈਂ ਨਹੀਂ ਕਰਦੀ ਹੈਗੀ ਜਿੰਨਾ ਰਮਨੀਤ ਦੇ ਡੈਡੀ ਕਰਦੇ ਨੇ, ਜਿਵੇਂ ਵੀਰਵਾਰ ਨੂੰ ਕੱਪੜੇ ਵਗੈਰਾ ਧੋਣੇ, ਝਾੜੂ ਵਗੈਰਾ ਹੈ ਨਾ ਬੇਟਾਈਮ ਲਗਾਉਣਾ ਹੈ ਨਾ, ਇਹ ਚੀਜ਼ਾਂ ਦਾ ਵਹਿਮ ਥੋੜ੍ਹਾ ਬਹੁਤਾ ਕਰਦੇ ਨੇ ਰਮਨੀਤ ਦੇ ਡੈਡੀ। ਤੇ ਮੈਂ ਫਟਾਫਟ ਮੈਂ ਕਿਹਾ ਲਗਾ ਦਿੰਦੀ ਹਾਂ, ਮੈਂ ਜ਼ਿਆਦਾ ਨਹੀਂ, ਮੈਂ ਡੀਪਲੀ ਨਹੀਂ ਲਾ ਰਹੀ ਸੀਗੀ, ਬਸ ਮੈਨੂੰ ਐ ਸੀਗਾ ਵੀ ਲੀਰਾਂ ਵਗੈਰਾ ਇਕੱਠੀਆਂ ਹੋ ਜਾਣ ਜਿੰਨਾ ਵੀ ਸਮਾਨ ਪਿਆ। ਤੇ ਇਹ ਜਿਹੜੇ ਦੋ ਕੁ ਖਿਡੌਣੇ ਸੀਗੇ ਇਹ ਜੋਏ ਦੇ ਹੀ ਸੀਗੇ।
ਕਿਉਂਕਿ ਉਹਦੇ ਦੰਦ ਵਗੈਰਾ ਆ ਰਹੇ ਨੇ ਨਾ, ਫਿਰ ਉਹ ਚੱਬਦਾ ਰਹਿੰਦਾ। ਉਹ ਰੱਖਤੇ ਸੀਗੇ ਮੈਨੇ ਸਾਈਡ 'ਤੇ। ਤੇ ਆਪਣੇ ਯਾਨੀ ਕਿ ਇੱਕ ਕਮੈਂਟ ਆਇਆ ਸੀਗਾ ਮੈਨੂੰ ਵੀ ਤੁਹਾਡੇ ਹੈ ਨਾ ਵੀ ਫੈਮਿਲੀ 'ਚ ਕਿੰਨੇ ਕੁ ਮੈਂਬਰ, ਵੀ ਕੀ ਮੈਂਬਰ ਨੇ ਸਹੁਰਾ ਫੈਮਿਲੀ 'ਚ। ਤੇ ਮੇਰੇ ਹੈਗੇ ਨੇ ਯਾਨੀ ਕਿ ਤਿੰਨ ਤਿੰਨ ਦਿਓਰ ਜੇਠ ਨੇ ਤੇ ਦੋ ਨਣਦਾਂ ਨੇ, ਹੈ ਨਾ, ਯਾਨੀ ਕਿ ਪੰਜ ਪੰਜ ਭੈਣ ਭਾਈ ਨੇ ਇਹ। ਤੇ ਮੈਂ ਹੈਗੀ ਆ ਸੈਂਟਰ ਵਾਲੀ ਵਿਚਾਲੜੀ ਆ ਮੈਂ, ਇੱਕ ਦਰਾਣੀ ਆ ਮੇਰੀ, ਹੈ ਨਾ, ਤੇ ਇੱਕ ਨਣਦ ਮੇਰੀ ਵਿਆਹੀ ਹੋਈ ਹੈ, ਇੱਕ ਕੁਆਰੀ ਹੈ। ਉਹਦੇ ਬਾਰੇ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਹੈ ਨਾ, ਜਿਹੜੇ ਮੇਰੇ ਪੁਰਾਣੇ ਵਿਊਵਰਸ ਨੇ। ਤੇ ਚਲੋ ਜੀ, ਐਡੀ ਕੁ ਆਪਣੀ ਫੈਮਿਲੀ ਹੈ। ਤੇ ਸਹੁਰਾ ਸਾਹਿਬ ਜੀ ਮੇਰੇ ਐਕਸਪਾਇਰ ਹੋਏ ਹੋਏ ਨੇ, ਹੈ ਨਾ। ਤੇ ਲਓ ਜੀ ਫਰੈਂਡ, ਉਸ ਤੋਂ ਬਾਅਦ ਝਾੜੂ ਝੂੜੂ ਕੱਢਣ ਤੋਂ ਬਾਅਦ ਮੈਂ ਆ ਗਈ ਸੀਗੀ ਫਿਰ ਇੱਥੇ ਕਿਚਨ ਦੇ ਵਿੱਚ। ਇੱਥੇ ਮੈਂ ਸਬਜ਼ੀ ਸੁਬਜੀ ਰੱਖਤੀ ਸੀਗੀ, ਯਾਨੀ ਕਿ ਬਣਾਤੀ ਸੀਗੀ, ਤੜਕਾ ਵਗੈਰਾ ਲਗਾਤਾ ਸੀਗਾ ਆਲੂ ਬਤਾਊਆਂ ਨੂੰ। ਤੇ ਇੱਥੇ ਮੈਂ ਜੀ ਕਰ ਰਿਹਾ ਸੀਗਾ, ਅੱਜ ਮੌਸਮ ਠੰਡਾ ਹੈ ਨਾ, ਤੇ ਵੈਸੇ ਰਮਣੀਤ ਦੇ ਡੈਡੀ ਮੈਨੂੰ ਕਹਿੰਦੇ ਰਹਿੰਦੇ ਨੇ ਵੀ ਕੁਛ ਬਣਾ ਕੇ ਨਹੀਂ ਖਵਾਉਂਦੀ ਹੈਗੀ, ਹੈ ਨਾ, ਵੀ ਨਾ ਕਦੇ ਕੋਈ ਕੜਾਹ, ਕੋਈ ਪ੍ਰਸ਼ਾਦ, ਕੋਈ ਖੀਰ, ਹੈ ਨਾ। ਮੈਂ ਕਿਹਾ ਚੱਲ ਅੱਜ ਮੈਂ ਕੜਾਹ ਹੀ ਬਣਾ ਲੈਂਦੀ ਹਾਂ। ਮੈਂ ਕਿਹਾ ਚੱਲ ਅੱਜ ਮੇਰਾ ਵੀ ਜੀ ਕਰ ਰਿਹਾ ਕੜਾਹ ਖਾਣ ਨੂੰ, ਮੈਂ ਚਲੋ ਕੜਾਹ ਬਣਾ ਲੈਂਦੇ ਹਾਂ ਆਪਾਂ। ਤੇ ਇੱਥੇ ਫਿਰ ਮੈਂ ਉਹੀ ਲੱਗੀ ਸੀ, ਮੈਂ ਚਲੋ ਕੜਾਹ ਬਣਾ ਦਿੰਦੀ ਹਾਂ। ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ। ਰਮਨੀਤ ਦੇ ਡੈਡੀ ਕਹਿਣ ਲੱਗੇ ਵੀ ਰੋਟੀ ਤੋਂ ਬਾਅਦ ਖਾਵਾਂਗੇ, ਪਰ ਅਸੀਂ ਨੇ ਪਹਿਲਾਂ ਹੀ ਖਾ ਲਿਆ ਸੀਗਾ। ਤੇ ਇੱਥੇ ਵੈਸੇ ਮੈਂ ਆਟੇ ਦਾ ਲੱਗੀ ਸੀਗੀ ਕੜਾਹ ਬਣਾਉਣ, ਸੂਜੀ ਦਾ ਤਾਂ ਯਾਨੀ ਕਿ ਵਧੀਆ ਨਹੀਂ ਲੱਗਦਾ ਹੈਗਾ, ਆਟੇ ਦਾ ਹੀ ਵਧੀਆ ਲੱਗਦਾ। ਆਟਾ ਗੁੰਨਣ ਲਈ ਛਾਣਿਆ ਸੀਗਾ ਮੈਨੇ, ਮੈਂ ਕਿਹਾ ਚਲ ਆਟਾ ਗੁੰਨ ਲੈਂਦੀ ਹਾਂ। ਬਸ ਫਿਰ ਮਨ 'ਚ ਆਇਆ ਵੀ ਚਲੋ ਪ੍ਰਸ਼ਾਦ ਬਣਾ ਹੀ ਲੈਂਦੇ ਹਾਂ। ਤੇ ਇੱਥੇ ਬਸ ਮੇਰੇ ਮੈਂ ਆਟਾ ਭੁੰਨ ਲਿਆ ਤੇ ਇੱਕ ਪਾਸੇ ਮੈਂ ਚਾਸ਼ਨੀ ਤਿਆਰ ਕਰ ਲਈ ਸੀਗੀ ਆਪਣੀ ਖੰਡ ਪਾ ਕੇ, ਠੀਕ ਹੈ ਜੀ। ਬਸ ਜਦੋਂ ਆਟਾ ਬਰਾਊਨ ਹੋ ਗਿਆ ਸੀਗਾ, ਉਸ ਤੋਂ ਬਾਅਦ ਆਪਾਂ ਨੇ ਇਹ ਚਾਸ਼ਨੀ ਇਹਦੇ 'ਚ ਪਾਤੀ ਸੀਗੀ। ਥੋੜ੍ਹਾ ਕੀ ਬਣਾਇਆ ਸੀਗਾ ਮੈਨੇ, ਜ਼ਿਆਦਾ ਨਹੀਂ ਫਿਰ, ਕਿਉਂਕਿ ਮਿੱਠਾ ਹੁੰਦਾ ਨਾ, ਮਿੱਠਾ ਜ਼ਿਆਦਾ ਖਾਇਆ ਵੀ ਨਹੀਂ ਜਾਂਦਾ ਹੈਗਾ। ਤੇ ਲਓ ਜੀ, ਇੱਥੇ ਆਪਣਾ ਬਣ ਗਿਆ ਪ੍ਰਸ਼ਾਦ। ਤੇ ਜੋਏ ਨੂੰ ਵੀ ਆ ਰਹੀ ਸੀਗੀ ਖੁਸ਼ਬੂ, ਉਹ ਵੀ ਯਾਨੀ ਕਿ ਭੌਂਕ ਰਿਹਾ ਸੀਗਾ। ਫਿਰ ਮੈਂ ਥੋੜ੍ਹਾ ਜਿਹਾ ਕੁ ਉਹਨੂੰ ਵੀ ਦਿੱਤਾ ਸੀਗਾ ਸਾਰਿਆਂ ਨਾਲ ਪਹਿਲਾਂ, ਮੈਂ ਕਿਹਾ ਚਲੋ ਉਹਨੂੰ ਦੇ ਦਿੰਦੇ ਆਪਾਂ। ਤੇ ਲਓ ਜੀ, ਇੱਕ ਪਾਸੇ ਆਪਣੀ ਸਬਜ਼ੀ ਵੀ ਬਣੀ ਜਾਂਦੀ ਸੀਗੀ ਤੇ ਆਟਾ ਮੈਂ ਕਿਹਾ ਫਿਰ ਗੁੰਨਦੇ ਹਾਂ, ਪਹਿਲਾਂ ਆਪਾਂ ਪ੍ਰਸ਼ਾਦ ਖਾਵਾਂਗੇ। ਤੇ ਚਲੋ ਜੀ ਫਰੈਂਡ, ਇੱਥੇ ਆਪਣਾ ਪ੍ਰਸ਼ਾਦ ਬਣ ਗਿਆ। ਮੀਂਹ ਦੇ ਮੌਸਮ 'ਚ ਯਾਨੀ ਕਿ ਸਵਾਦ ਲੱਗਦਾ ਹੈ ਨਾ, ਕੋਈ ਅਲੱਗ ਜਿਹੀ ਚੀਜ਼ ਬਣਾ ਕੇ ਖਾਈਏ। ਵੈਸੇ ਤਾਂ ਪਕੌੜਿਆਂ ਨੂੰ ਵੀ ਜੀ ਕਰ ਰਿਹਾ ਸੀਗਾ, ਪਰ ਆਪਾਂ ਕੱਲ੍ਹ ਯਾਨੀ ਕਿ ਬਣਾਏ ਸੀਗੇ ਸਮੋਸੇ, ਹੈ ਨਾ, ਕੱਲ੍ਹ ਪਰਸੋਂ ਹੀ ਬਣਾ ਕੇ ਹਟੇ ਸੀਗੇ। ਮੈਂ ਕਿਹਾ ਜ਼ਿਆਦਾ ਤਲਿਆ ਹੋਇਆ ਫਿਰ ਵਧੀਆ ਨਹੀਂ ਹੈਗਾ, ਪਹਿਲਾਂ ਹੀ ਮੈਂ ਕਿਹਾ ਮੇਰਾ ਤਾਂ ਪੇਟ ਬਹੁਤ ਵਧੀ ਜਾਂਦਾ। ਥੋੜ੍ਹਾ ਕੁ ਮੈਂ ਹੁਣ ਕੰਟਰੋਲ ਕਰ ਰਹੀ ਹਾਂ, ਐਕਸਰਸਾਈਜ਼ ਵਗੈਰਾ ਕਰਦੀ ਹੁੰਦੀ ਹਾਂ, ਬਾਕੀ ਦੇਖਦੇ ਹਾਂ ਫਰਕ ਪੈਂਦਾ ਕਿ ਨਹੀਂ। ਤੇ ਲਓ ਜੀ ਫਰੈਂਡ, ਇੱਥੇ ਮੈਂ ਫਿਰ ਡਰਾਈ ਫਰੂਟ ਵੀ ਪਾਤੇ ਸੀਗੇ ਤੇ ਹੁਣ ਆਪਾਂ ਪਾ ਕੇ ਖਾ ਲੈਂਦੇ ਹਾਂ। ਤੇ ਅੱਜ ਦੀ ਵੀਡੀਓ ਦਾ ਫਿਰ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਕਿਵੇਂ ਦੀ ਲੱਗਦੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਉਂਦੇ ਹੋ, ਪਲੀਜ਼ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਆਪਾਂ ਕੱਲ੍ਹ ਨੂੰ ਫੇਰ ਮਿਲਾਂਗੇ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ friend okay, tata, bye bye.